ਸੂਰਾ ਸੋ ਪਹਿਚਾਨੀਏ, ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਟੇ ਖੇਤ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਦਿੱਤੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੱਲ ਪਰ ਕੋਈ ਦੋ ਰਾਏ ਨਹੀਂ, ਸਿੱਖ ਧਰਮ ਦੀ ਸ਼ੁਰੂਆਤ ਉਸ ਵਕਤ ਹੋਈ ਜਿਸ ਵਕਤ ਗੁਰੂ ਨਾਨਕ ਸਾਹਿਬ ਦਾ ਜਨਮ ਇਸ ਧਰਤੀ ਤੇ ਹੋਇਆ। ਪਰ ਖਾਲਸੇ ਨੂੰ ਪ੍ਰਗਟ 10ਵੇਂ ਜਾਮੇ ਵਿੱਚ ਦਸ਼ਮੇਸ਼ ਪਿਤਾ ਨੇ ਕੀਤਾ। ਜਿਸ ਵਕਤ ਖਾਲਸੇ ਨੂੰ ਪ੍ਰਗਟ ਕੀਤਾ, ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਉਸ ਵਿੱਚ ਪੰਜ ਗੁਣ ਪਾਏ। ਪਹਿਲਾ ਜੋ ਗੁਣ ਸੀ ਦਇਆ ਦਾ, ਧਰਮ ਦਾ, ਹਿੰਮਤ ਦਾ, ਦ੍ਰਿੜਤਾ ਪਾਈ, ਫਿਰ ਉਸ ਨੂੰ ਸਾਹਿਬ ਬਣਾਇਆ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਕਹਿੰਦੇ ਹਨ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਫੌਜ। ਇਹ ਜਿਹੜਾ ਖਾਲਸਾ ਹੈ, ਇਹ ਅਕਾਲ ਪੁਰਖ ਦੀ ਫੌਜ ਹੈ। ਗੁਰੂ ਸਾਹਿਬ ਨੇ ਖਾਲਸੇ ਨੂੰ ਨਿਰਭਉ ਔਰ ਨਿਰਵੈਰ ਬਣਾਇਆ। ਖਾਲਸਾ ਕਿਸੇ ਨਾਲ ਵੈਰ ਨਹੀਂ ਕਰਦਾ, ਪਰ ਸ਼ਰਤ ਇਹ ਹੈ, ਖਾਲਸਾ ਕਿਸੇ ਕੋਲੋਂ ਨਹੀਂ ਡਰਦਾ। ਗੁਰੂ ਸਾਹਿਬ ਨੇ ਆਪਣੇ ਵਕਤ ਵਿੱਚ 14 ਲੜਾਈਆਂ ਲੜੀਆਂ। ਜਿਤਨੀਆਂ ਵੀ ਲੜਾਈਆਂ ਗੁਰੂ ਸਾਹਿਬ ਨੇ ਲੜੀਆਂ, ਉਹ ਕੋਈ ਜਰ ਲਈ, ਜ਼ਮੀਨ ਲਈ, ਜੋੜੂ ਲਈ ਨਹੀਂ ਸੀ। ਉਹਨਾਂ ਨੇ ਗਰੀਬਾਂ ਲਈ, ਮਜ਼ਲੂਮਾਂ ਲਈ ਔਰ ਸਾਨੂੰ ਬਰਾਬਰੀ ਦੇਣ ਲਈ ਲੜੀਆਂ। ਗੁਰੂ ਸਾਹਿਬ ਨੇ ਪੂਰਾ ਪਰਿਵਾਰ ਸਾਡੇ ਲਈ ਸ਼ਹੀਦ ਕਰਵਾਇਆ। ਔਰ ਜਿਸ ਵਕਤ ਮਾਤਾ ਜੀ ਨੇ ਪੁੱਛਿਆ ਸੀ ਨਾ ਕਿ ਪੁੱਤਰ ਕੁੱਥੇ ਹਨ, ਉਹਨਾਂ ਨੇ ਸਾਡੇ ਤਰਫ ਹੱਥ ਰੱਖ ਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਪਰ ਪੁੱਤਰ ਉਹ ਅੱਛੇ ਹੁੰਦੇ ਹਨ ਜਿਹੜੇ ਪਿਤਾ ਦਾ ਕਹਿਣਾ ਮੰਨਦੇ ਹਨ। ਸਾਨੂੰ ਪਿਤਾ ਦਾ ਹੁਕਮ ਹੈ, ਸਿੱਖ ਨੇ ਸਿਰਫ ਇੱਕ ਅਕਾਲ ਦੀ ਪੂਜਾ ਕਰਨੀ ਹੈ, ਸਿੱਖ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ, ਸਿੱਖ ਨੇ ਜਾਤਾਂ ਪਾਤਾਂ ਨਹੀਂ ਮੰਨਣੀਆਂ, ਸਿੱਖ ਨੇ ਕੋਈ ਨਸ਼ਾ ਨਹੀਂ ਕਰਨਾ ਹੈ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਕਹਿੰਦੇ ਹਨ, ਜਬ ਲਗ ਖਾਲਸਾ ਰਹਿਓ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰਨ ਦਾ ਰੀਤ ਦਾ ਅਰਥ ਹੁੰਦਾ ਹੈ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕੀਏ ਔਰ ਗੱਲ ਵਿਪਰ ਦੀ ਮੰਨੀਏ। ਮੈਂ ਆਪ ਨੂੰ ਬੇਨਤੀ ਕਰਾਂ, ਅੱਜ ਦੀ ਡੇਟ ਪਰ ਅਸੀਂ ਸਿਰਫ ਗੁਰੂ ਨੂੰ ਪੂਜ ਰਹੇ ਹਾਂ, ਗੁਰੂ ਦੀ ਮੰਨ ਨਹੀਂ ਰਹੇ। ਗੁਰੂ ਨੂੰ ਪੂਜਣਾ ਹੁੰਦਾ ਹੈ, ਅਸ ਗੁਰੂ ਦੀ ਕਾਲਪਨਿਕ ਤਸਵੀਰਾਂ ਲਗਾ ਕੇ ਉੱਥੇ ਅਗਰਬੱਤੀਆਂ ਧੂਪ ਦਿਖਾ ਰਹੇ ਹਾਂ, ਪਰ ਗੁਰੂ ਦੇ ਹੁਕਮਾਂ ਪਰ ਚੱਲਣਾ ਹੀ ਗੁਰੂ ਨੂੰ ਪੂਜਣਾ ਹੈ। ਔਰ ਸਭ ਤੋਂ ਵੱਡੀ ਜਿਹੜੀ ਸੇਵਾ ਹੈ ਨਾ, ਉਹ ਹੈ ਗੁਰੂ ਦੇ ਦਿੱਤੇ ਹੋਏ ਰਸਤੇ ਪਰ ਚੱਲਣਾ। ਜੇ ਅਸੀਂ ਚੱਲਦੇ ਹਾਂ ਗੁਰੂ ਦੇ ਦਿੱਤੇ ਹੋਏ ਰਸਤੇ ਉੱਪਰ, ਉਸ ਤੋਂ ਵੱਡੀ ਕੋਈ ਉੱਤਮ ਸੇਵਾ ਨਹੀਂ ਹੋ ਸਕਦੀ। ਜਿਸ ਵਕਤ ਅਸੀਂ ਸਿੱਖ ਰਹਿਤ ਮਰਿਆਦਾ ਪੜ੍ਹਦੇ ਹਾਂ, ਉੱਥੇ ਜੋ ਸਿੱਖ ਦੀ ਡੈਫੀਨੇਸ਼ਨ ਹੈ ਨਾ, ਬਿਲਕੁਲ ਕਲੀਅਰ ਕੱਟ ਹੈ। ਇਸ 'ਚ ਉੱਥੇ ਲਿਖਿਆ ਹੈ, ਜੋ ਇਸਤਰੀ ਔਰ ਪੁਰਸ਼ ਇੱਕ ਅਕਾਲ ਪੁਰਖ, 10 ਗੁਰੂ ਸਾਹਿਬਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਔਰ ਦਸ਼ਮੇਸ਼ ਪਿਤਾ ਦੇ ਦਿੱਤੇ ਹੋਏ ਖੰਡੇ ਬਾਟੇ ਦੇ ਅੰਮ੍ਰਿਤ ਦੇ ਉੱਪਰ ਨਿਸ਼ਚੈ ਰੱਖਦਾ ਹੈ, ਕਿਸੇ ਅੰਨਯ ਧਰਮ ਦੇ ਰੀਤੀ ਰਿਵਾਜਾਂ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਇੱਥੇ ਸਾਡੇ ਮੈਕਸੀਮਮ ਸ਼ੰਕੇ ਕਲੀਅਰ ਹੋ ਜਾਣੇ ਚਾਹੀਦੇ ਹਨ। ਸਿੱਖ ਉਹ ਹੈ ਜਿਹੜਾ ਇੱਕ ਅਕਾਲ ਦਾ ਪੁਜਾਰੀ ਹੈ। ਸਿੱਖ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਉੱਪਰ ਚੱਲਦਾ ਹੈ। ਸਿੱਖ ਉਹ ਹੈ ਜਿਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ ਔਰ ਸਿੱਖ ਉਹ ਹੈ ਜਿਹੜਾ ਅੰਨਯ ਧਰਮ ਦੇ ਰੀਤੀ ਰਿਵਾਜਾਂ ਨੂੰ ਨਹੀਂ ਮੰਨਦਾ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਸਾਫ਼ ਕਹਿੰਦੇ ਹਨ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਅਸੀਂ ਨਾ ਤਾਂ ਹਿੰਦੂ ਹਾਂ, ਨਾ ਮੁਸਲਮਾਨ ਹਾਂ। ਗੁਰੂ ਸਾਹਿਬ ਨੇ ਕਲੀਅਰ ਕੱਟ ਕਿਹਾ ਹੈ, ਪੰਡਤ ਮੁੱਲਾ ਜੋ ਲਿਖ ਦਿਆ, ਛਾੜ ਚਲੇ ਹਮ ਕਛੂ ਨਹੀਂ ਲਿਆ। ਅਸਾਂ ਉਹਨਾਂ ਦਾ ਕੁਝ ਵੀ ਨਹੀਂ ਲਿਆ, ਨਾ ਪੰਡਤ ਦਾ ਨਾ ਮੁੱਲਾ ਦਾ। ਜੋ ਸਾਡਾ ਸੰਵਿਧਾਨ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ। ਜੇ ਅਸੀਂ ਆਪਣੇ ਸੰਵਿਧਾਨ ਦੇ ਉੱਪਰ ਚੱਲਦੇ ਹਾਂ ਤਾਂ ਹੀ ਅਸੀਂ ਸਿੱਖ ਕਹਿਲਾ ਸਕਦੇ ਹਾਂ। ਸਾਡੇ ਸੰਵਿਧਾਨ ਵਿੱਚ ਬਿਲਕੁਲ ਸਾਫ਼ ਲਿਖਿਆ ਹੈ ਕਿ ਸਿੱਖ ਦੀ ਕੋਈ ਜਾਤ ਨਹੀਂ। ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼, ਚੌ ਵਰਨੋਂ ਕੋ ਸਾਂਝਾ, ਏਕ ਪਿਤਾ ਏਕਸ ਕੇ ਹਮ ਬਾਰਿਕ। ਗੁਰੂ ਸਾਹਿਬ ਇਸ ਸੰਵਿਧਾਨ ਵਿੱਚ ਲਿਖਿਆ ਹੈ ਕਿ ਔਰਤ ਔਰ ਮਰਦ ਦੋਨੋਂ ਹੀ ਬਰਾਬਰ ਹਨ। ਅਗਰ ਪੁਰਸ਼ ਖੰਡੇ ਬਾਟੇ ਦਾ ਅੰਮ੍ਰਿਤ ਛਕ ਸਕਦਾ ਹੈ, ਇਸਤਰੀ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਸਕਦੀ ਹੈ। ਅਗਰ ਪੁਰਸ਼ ਲਈ ਪੰਜ ਕਕਾਰ ਹਨ ਤੇ ਇਸਤਰੀ ਲਈ ਵੀ ਪੰਜ ਕਕਾਰ ਹਨ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਕਹਿੰਦੇ ਹਨ, ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਉਸ ਨੂੰ ਅਸ ਮੰਦਾ ਕਿਸ ਤਰ੍ਹਾਂ ਕਹਿ ਸਕਦੇ ਹਾਂ ਜਿਸ ਨੇ ਬੜੇ ਬੜੇ ਰਾਜੇ ਪੈਦਾ ਕੀਤੇ ਹਨ? ਜਿਸ ਵਕਤ ਸਿੱਖ ਚੜ੍ਹਾਈ ਚੜ੍ਹ ਜਾਂਦਾ ਹੈ, ਉਸ ਦੀ ਜਿਹੜੀ ਸਿੱਖ ਦੀ ਅੰਤਿਮ ਰਸਮ ਹੈ, ਉਹ ਹੈ ਦਸਵੇਂ ਦੀ। ਇਹ ਸਲਾਨੇ, ਚੋਰੀਆਂ, ਛਮਾਹੀਆਂ, ਇਹ ਸਿੱਖਾਂ ਦੀ ਰਸਮਾਂ ਨਹੀਂ ਹਨ। ਵੱਟ ਰੱਖਣੇ ਔਰ ਉਸ ਤੋਂ ਬਾਅਦ ਕਾਲੇ ਧਾਗੇ ਪਾਣੇ ਔਰ ਲਾਲ ਧਾਗੇ ਪਾਣੇ ਟੋਟਲ ਮਨਮਤ ਹੈ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਕਹਿੰਦੇ ਹਨ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੇ। ਉਹਨਾਂ ਰੀਤਾਂ ਨੂੰ ਅੱਗ ਲਗਾ ਦਿਓ ਜਿਸ ਨਾਲ ਉਸ ਪਿਆਰੇ ਨਾਲ ਸਾਡੀ ਸਾਂਝ ਟੁੱਟਦੀ ਹੈ। ਮੈਂ ਇਤਿਹਾਸ ਦੀਆਂ ਦੋ ਐਗਜ਼ਾਮਪਲਾਂ ਆਪ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਪਹਿਲੀ ਐਗਜ਼ਾਮਪਲ ਹੈ ਰਾਮ ਰਾਏ ਦੀ। ਰਾਮ ਰਾਏ ਨੇ ਸਿਰਫ ਗੁਰਬਾਣੀ ਦਾ ਇੱਕ ਵਰਡ ਚੇਂਜ ਕੀਤਾ ਸੀ, ਮਿੱਟੀ ਮੁਸਲਮਾਨ ਕੀ ਜਗ੍ਹਾ ਮਿੱਟੀ ਬੇਈਮਾਨ ਲਿਖਿਆ ਸੀ। ਉਹ ਗੁਰੂ ਸਾਹਿਬ ਦਾ ਪੁੱਤਰ ਸੀ, ਗੁਰੂ ਸਾਹਿਬ ਨੇ ਆਪਣੇ ਪੁੱਤਰ ਨੂੰ ਸੀ ਬਖਸ਼ਿਆ। ਜੇ ਅਸੀਂ ਵੀ ਕੰਮ ਗੁਰੂ ਦੇ ਹੁਕਮਾਂ ਤੋਂ ਉਲਟ ਕਰਾਂਗੇ, ਅਸੀਂ ਵੀ ਕਦੇ ਵੀ ਬਖਸ਼ਣ ਨਹੀਂ ਹੋਵਾਂਗੇ। ਦੂਸਰੀ ਐਗਜ਼ਾਮਪਲ ਹੈ ਭਾਈ ਮੰਝ ਦੀ। ਜਿਸ ਵਕਤ ਗੁਰੂ ਸਾਹਿਬ ਕੋਲ ਭਾਈ ਮੰਝ ਜੀ ਆਏ ਨਾ, ਕਹਿਣ ਲੱਗੇ, ਸਾਨੂੰ ਸਿੱਖੀ ਦੀ ਦਾਤ ਦਿਓ, ਤਾਂ ਗੁਰੂ ਸਾਹਿਬ ਨੇ ਕਿਹਾ, ਪਹਿਲੇ ਘਰ ਜਾ ਕੇ ਕਬਰਾਂ ਨੂੰ ਪੁੱਟ ਕੇ ਆਓ। ਤਾਂ ਫਿਰ ਭਾਈ ਮੰਝ ਜੀ ਘਰ ਗਏ ਔਰ ਕਬਰਾਂ ਨੂੰ ਪੁੱਟ ਕੇ ਆਏ। ਜੇ ਅਸਾਂ ਵੀ ਸਿੱਖੀ ਲੈਣੀ ਹੈ ਨਾ, ਸਾਨੂੰ ਪਹਿਲਾਂ ਕਬਰਾਂ ਨੂੰ ਜੋ ਮੱਥੇ ਟੇਕਣੇ ਛੋੜਨੇ ਪੈਣੇ ਹਨ, ਇਹ ਮੰਡੀਆਂ ਨੂੰ ਮੱਥੇ ਟੇਕਣੇ ਛੋੜਨੇ ਪੈਣੇ ਹਨ, ਇਹ ਦੇਹਧਾਰੀਆਂ ਨੂੰ ਮੱਥੇ ਟੇਕਣੇ ਛੋੜਨੇ ਪੈਣੇ ਹਨ। ਗੁਰੂ ਸਾਹਿਬ ਆਪਣੀ ਬਾਣੀ ਵਿੱਚ ਸਾਫ਼ ਕਹਿੰਦੇ ਹਨ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਬੰਜਾਰੀਆ। ਜਿਸ ਵਕਤ ਅਸੀਂ ਗੁਰੂ ਨੂੰ ਛੋੜਾਂਗੇ ਨਾ, ਅਸਾਂ ਨੇ ਡੁੱਬਣਾ ਹੀ ਡੁੱਬਣਾ ਹੈ। ਅਸਾਂ ਸਾਰਿਆਂ ਦਾ ਇੱਕੋ ਹੀ ਮਿਸ਼ਨ ਹੋਣਾ ਚਾਹੀਦਾ ਹੈ। ਆਓ ਅਸੀਂ ਸਾਰੇ ਮਿਲ ਕੇ ਬੋਲੀਏ, ਗੁਰਮਤਿ ਸਿੱਖਣੀ ਔਰ ਸਿਖਾਣੀ, ਗੁਰਮਤਿ ਸਿੱਖਣੀ ਔਰ ਸਿਖਾਣੀ। ਅੰਮ੍ਰਿਤਧਾਰੀ ਕੌਮ ਬਣਾਨੀ, ਅੰਮ੍ਰਿਤਧਾਰੀ ਕੌਮ ਬਣਾਨੀ। ਕਰਨਾ ਸਿੱਖੀ ਦਾ ਪ੍ਰਚਾਰ, ਕਰਨਾ ਸਿੱਖੀ ਦਾ ਪ੍ਰਚਾਰ। ਪੂਰੇ ਦੁਨੀਆ ਦੇ ਵਿਚਕਾਰ, ਪੂਰੇ ਦੁਨੀਆ ਦੇ ਵਿਚਕਾਰ। ਆਓ, ਆਓ, ਅਸੀਂ ਸਾਰੇ ਮਿਲ ਕੇ ਜੋ ਅਸੀਂ ਗੁਰੂ ਸਾਹਿਬ ਦੇ ਧੀਆਂ ਪੁੱਤਰ ਹਾਂ, ਗੁਰੂ ਸਾਹਿਬ ਦੀ ਫਿਲਾਸਫੀ ਨੂੰ ਘਰ ਘਰ ਪਹੁੰਚਾਈਏ। ਇਤਨੀ ਹੀ ਬੇਨਤੀਆਂ ਸਵੀਕਾਰ ਕਰਨੀਆਂ। ਅੰਤ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।